ਬਦਲਾਅ ਦੀ ਲਹਿਰ ਚੱਲ ਪਈ ਹੈ। ਪੰਜਾਬ ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ। ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ, ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ। ਜੇਕਰ ਪੰਜਾਬ ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਓ।
ਤੇ ਇਹਦਾ ਉਦੇਸ਼, ਜਿਹੜਾ ਆਬਜੈਕਟਿਵ ਹੈਗਾ, ਜਿਹੜਾ ਕਹੀਏ ਮਕਸਦ ਇਹਦਾ ਕੀ ਹੈਗਾ ਕਿ ਰਿਸਪੌਂਸਿਬਿਲਟੀ ਅਸੀਂ ਦੇਣੀ ਹੈ ਆਪਣੇ ਅਫਸਰ ਸਾਹਿਬਾਨਾਂ ਨੂੰ। ਇੱਕ ਤਰ੍ਹਾਂ ਦੀ ਉਹ ਸੜਕ ਨੂੰ ਉਹ ਗੋਦ ਲੈਣਗੇ, ਉਸ ਸੜਕ ਨੂੰ, ਉਸ ਰਸਤੇ ਨੂੰ ਉਹਦੇ ਉਹ ਜ਼ਿੰਮੇਵਾਰੀ ਵਾਂਗ ਉਹਨੂੰ ਉਹਦੀ ਦੇਖਭਾਲ ਕਰਨਗੇ, ਸਾਂਭ ਸੰਭਾਲ ਕਰਨਗੇ, ਰੱਖ ਰਖਾਵ ਕਰਨਗੇ। ਤੇ ਮੈਂ ਕਹੂੰਗਾ ਜਿਹੜੇ ਸਿਵਿਕ ਇਨਫਰਾਸਟ੍ਰਕਚਰ ਹੁੰਦੇ ਹੈਗੇ, ਜਿਹੜੇ ਸਟੈਂਡਰਡ ਜਿਹੜੇ ਅਸੀਂ ਮੇਨਟੇਨ ਕਰਨੇ ਹੁੰਦੇ, ਹਾਈ ਸਟੈਂਡਰਡ, ਉਹਦੇ ਵਿੱਚ ਉਹ ਪੂਰਾ ਆਪਣਾ ਉਹ ਯੋਗਦਾਨ ਪਾਉਣਗੇ ਜੀ। ਇਹ ਤਕਰੀਬਨ ਜੇ ਅਸੀਂ ਗਾਈਡਲਾਈਨਸ ਦੀ ਗੱਲ ਕਰ ਲਈਏ, ਇਹ ਹਰੇਕ ਡਿਸਟ੍ਰਿਕਟ ਲੈਵਲ ਦੇ ਡਿਸਟ੍ਰਿਕਟ ਮੈਜਿਸਟ੍ਰੇਟ ਵੱਲੋਂ, ਸਾਡੇ ਡੀਸੀ ਸਾਹਿਬਾਨ ਵੱਲੋਂ ਉਹ ਦਿੱਤੀਆਂ ਜਾਣਗੀਆਂ। ਤੇ ਇਹਦੇ ਵਿੱਚ ਉਸ ਸ਼ਹਿਰ ਦੇ ਸਾਰੇ ਕਲਾਸ 1 ਆਫੀਸਰ, ਚਾਹੇ ਉਹ ਡੀਸੀ ਸਾਹਿਬਾਨ ਹੋਣ, ਏਡੀਸੀ ਸਾਹਿਬਾਨ, ਸਾਡੇ ਐਸਡੀਐਮ ਸਾਹਿਬਾਨ, ਚਾਹੇ ਕਮਿਸ਼ਨਰ ਸਾਹਿਬਾਨ ਹੋਣ, ਚਾਹੇ ਸਾਡੇ ਈਓ ਸਾਹਿਬਾਨ ਹੋਣ, ਉਹਨਾਂ ਨੂੰ ਹਰੇਕ ਨੂੰ ਤਕਰੀਬਨ ਕਹਿ ਸਕਦੇ ਕਿ ਅਸੀਂ 10 ਕਿਲੋਮੀਟਰ ਜਿਹੜਾ ਸਟ੍ਰੈਚ ਹੈਗਾ ਰੋਡ ਦਾ, ਅਸੀਂ ਆਪਾਂ ਨੂੰ ਦੇ ਦਾਂਗੇ ਆਪਾਂ, ਤੇ ਉਹ ਉਹਨਾਂ ਦੀ ਜ਼ਿੰਮੇਵਾਰੀ ਹੋਗੀ ਉਹਨਾਂ ਦੀ ਰੱਖ ਰਖਾਵ ਦੀ, ਸਾਂਭ ਸੰਭਾਲ ਦੀ, ਦੇਖ ਰੇਖ ਦੀ, ਚਾਹੇ ਉਹਦੇ ਵਿੱਚ ਪੋਰਟ ਹੋਲਸ ਦੀ ਗੱਲ ਕਰ ਲਈਏ, ਉਹਨਾਂ ਦੀ ਰਿਪੇਅਰ ਦੀ, ਚਾਹੇ ਉਹ ਰੋਡ ਦੀ ਬਿਊਟੀਫਿਕੇਸ਼ਨ ਦੀ ਗੱਲ ਕਰ ਲਈਏ, ਚਾਹੇ ਅਸੀਂ ਫੁੱਟਪਾਥ ਦੀ ਗੱਲ ਕਰ ਲਈਏ, ਚਾਹੇ ਉਹ ਰਸਤੇ, ਚਾਹੇ ਰੋਡ ਤੇ ਉਹ ਕੋਈ ਵੇਸਟ ਪਿਆ ਹੋਵੇ, ਕੂੜਾ ਪਿਆ ਹੋਵੇ, ਉਹਦੀ ਲਿਫਟਿੰਗ ਦੀ ਜ਼ਿੰਮੇਵਾਰੀ ਉਹ ਉਹਨਾਂ ਦੀ ਹੋਏਗੀ। ਤੇ ਬੜੀ ਅਸੀਂ ਟੈਕਨੀਕਲੀ ਅਸੀਂ ਇਹਨੂੰ ਆਪਾਂ ਅਪਲਾਈ ਕਰਾਂਗੇ ਆਪਾਂ, ਜਿਹਦੇ ਵਿੱਚ ਰਿਪੋਰਟਿੰਗ ਵੀ ਹੋਵੇਗੀ, ਮੋਬਾਈਲ ਐਪਲੀਕੇਸ਼ਨ ਦਿੱਤੀ ਜਾਏਗੀ, ਜਿਹਦੇ ਵਿੱਚ ਉਹ ਰੀਅਲ ਟਾਈਮ ਡਾਟਾ ਕੈਪਚਰ ਜਿਹੜਾ ਹੁੰਦਾ ਹੈਗਾ, ਜਿਹਦੇ ਵਿੱਚ ਲੋਕੇਸ਼ਨ, ਟਾਈਮ, ਡੇਟ ਸਾਰਾ ਕੁਝ ਉਹਦੇ ਵਿੱਚ ਹੋਏਗਾ। ਤੇ ਉਹ ਅੱਗੇ ਜਿਹੜੇ ਕੰਸਰਨ ਯੂਐਲਬੀਜ਼ ਜਾਂ ਕੰਸਰਨ ਜਿਹੜੇ ਸਾਡੇ ਕਾਰਪੋਰੇਸ਼ਨ ਹੈਗੇ ਆ, ਉਹਨਾਂ ਨੂੰ ਫਾਰਵਰਡ ਕੀਤਾ ਜਾਏਗੀ। ਜਿੱਥੇ ਵੀ ਉਹਨਾਂ ਨੂੰ ਲੱਗਿਆ ਕਿ ਕੂੜਾ ਪਿਆ ਆ, ਜਿੱਥੇ ਵੀ ਲੱਗਿਆ ਕਿ ਪੋਰਟ ਹੋਲ ਹੈਗਾ ਆ, ਨੁਕਸਾਨ ਕਰ ਰਿਹਾ ਹੈਗਾ, ਜਿੱਥੇ ਸਫਾਈ ਨਹੀਂ ਹੈਗੀ, ਉਹ ਸਾਰੇ ਦਾ ਸਾਰਾ ਉਹ ਥਰੂ ਮੋਬਾਈਲ ਐਪਲੀਕੇਸ਼ਨ ਉਹ ਅਪਲੋਡ ਕੀਤਾ ਜਾਵੇਗਾ। ਤੇ ਡਿਸਟ੍ਰਿਕਟ ਲੈਵਲ ਤੇ ਇੱਕ WhatsApp ਵੀ ਗਰੁੱਪ ਬਣਾਇਆ ਜਾਏਗਾ ਕਾਰਪੋਰੇਸ਼ਨ ਦੇ ਲੈਵਲ ਤੇ, ਜਿੱਥੇ ਕਾਰਪੋਰੇਸ਼ਨਸ ਹੈਗੀਆਂ ਜੀ, ਜਿੱਥੇ ਜ਼ਿਲ੍ਹੇ ਹੈਗੇ, ਡਿਸਟ੍ਰਿਕਟ ਹੈਗੇ, ਜਿੱਥੇ ਯੂਐਲਬੀਜ਼ ਹੈਗੀਆਂ, ਉਸ ਲੈਵਲ ਤੇ ਇੱਕ ਗਰੁੱਪ ਬਣਾ ਕੇ ਉਹਦੇ ਵਿੱਚ ਉਹ ਸਾਰਾ ਡਾਟਾ ਪੋਸਟ ਵੀ ਕੀਤਾ ਜਾਏਗਾ। ਤੇ ਉਹਦੇ ਵਿੱਚ ਅਸੀਂ ਵੀ ਹੋਵਾਂਗੇ, ਸਾਡੇ ਹੈੱਡਕੁਆਟਰ ਤੋਂ ਅਫੀਸ਼ੀਅਲਸ ਵੀ ਹੋਣਗੇ ਤੇ ਨਾਲ ਲੋਕਲ ਐਮਐਲਏਸ ਵੀ ਹੋ ਜਾਣਗੇ, ਤਾਂ ਕਿ ਸਾਨੂੰ ਪਤਾ ਚੱਲਦਾ ਰਹੂਗਾ ਕੀ ਪ੍ਰੋਬਲਮ ਆ, ਕਿੱਥੇ ਪ੍ਰੋਬਲਮ ਹੈਗਾ। ਉਹਦੀ ਜਿਹੜੀ ਫਾਲੋ ਅਪ ਹੈਗੀ ਆ, ਉਹਦੇ ਲੈਣ ਵੀ ਸਾਨੂੰ ਬੜੀ ਉਹ ਈਜ਼ੀ ਹੋਏਗਾ।
ਤੇ ਬੜੀ ਇਹ ਯੋਜਨਾਬੱਧ ਸਾਡੀ ਕੰਪੇਨਿੰਗ ਪਲੈਨਿੰਗ ਹੈਗੀ ਆ ਕਿ ਹਰੇਕ ਅਫਸਰ ਸਾਹਿਬਾਨ ਨੂੰ ਉਹਦਾ ਪੂਰਾ, ਜਿੰਨੇ ਵੀ ਅਸੀਂ ਆਪਾਂ ਸਟ੍ਰੈਚ ਦੇਵਾਂਗੇ ਰੋਡ ਦਾ, ਕਿੱਥੋਂ ਸ਼ੁਰੂ ਹੋ ਰਹੀ ਹੈ, ਕਿੱਥੇ ਤੱਕ ਖਤਮ ਹੋ ਰਹੀ ਆ, ਡੇਲੀ ਬੇਸਿਸ ਤੇ ਉਹਦੀ ਉਹਨਾਂ ਦੀ ਮੋਨੀਟਰਿੰਗ ਹੋਏਗੀ। ਤੇ ਮੈਂ ਜੋ ਇਸ ਤੋਂ ਜਿਹੜੀ ਕੰਪੇਨ ਅਸੀਂ ਅੱਜ ਸ਼ੁਰੂ ਕਰਨ ਜਾ ਰਹੇ ਹੈਗੇ ਆ, ਇਹ ਜਿਹੜੇ ਆਊਟਕਮਸ ਹੈਗੇ, ਮੈਂ ਇਹੀ ਕਹੂੰਗਾ ਕਿ ਇਹ ਇੱਕ ਜਿੰਨੇ ਵੀ ਸਾਡੇ ਅਫਸਰ ਸਾਹਿਬਾਨ, ਜਿਨ੍ਹਾਂ ਨੂੰ ਅਸੀਂ ਆਪਾਂ ਇਹ ਜ਼ਿੰਮੇਵਾਰੀ ਦੇਵਾਂਗੇ, ਆਪਾਂ ਜਿੱਦਾਂ ਅਸੀਂ ਆਪਣੇ ਘਰਾਂ 'ਚ ਸਫਾਈ ਕਰਦੇ ਆ, ਉਸੇ ਤਰ੍ਹਾਂ ਹੀ ਉਹ ਬਾਹਰ ਵੀ ਇਸ ਸਫਾਈ ਦਾ ਖਿਆਲ ਰੱਖਣਗੇ। ਤੇ ਮੈਂ ਕਹੂੰਗਾ ਕਿ ਇੱਕ 10 ਕਿਲੋਮੀਟਰ ਦਾ ਸਟ੍ਰੈਚ ਜਿਹੜਾ ਰੋਡ ਦਾ ਹੈਗਾ, ਉਹਦੇ ਵਿੱਚ ਸਾਰੀ ਉਹਦੀ ਦੇਖਭਾਲ ਉਹਨਾਂ ਦੇ ਹੱਥ ਹੋਏਗੀ। ਤੇ ਮੈਂ ਇਹੀ ਉਮੀਦ ਕਰਦਾ ਕਿ ਉਹ ਜਿਹੜੀ ਇਹ ਰੋਡ ਅਸੀਂ ਉਹਨੂੰ ਦਵਾਂਗੇ ਆਪਾਂ, ਜਿੰਨਾ ਵੀ ਸਟ੍ਰੈਚ ਅਸੀਂ ਦਵਾਂਗੇ, ਉਹਦੀ ਦੇਖਭਾਲ ਜਿੱਦਾਂ ਅਸੀਂ ਆਪਣੇ ਬੱਚਿਆਂ ਨੂੰ ਆਪਾਂ ਪਾਲੀ ਦਾ ਹੈਗਾ, ਉਹਦੀ ਦੇਖਭਾਲ ਉਹ ਉਸ ਤਰ੍ਹਾਂ ਹੀ ਕਰਨਗੇ। ਤੇ ਅਸੀਂ ਪੰਜਾਬ ਸਰਕਾਰ ਆਪਣੇ ਅਫਸਰ ਸਾਹਿਬਾਨਾਂ ਦਾ ਬੜਾ ਮਾਣ ਕਰਦੀ, ਉਹਨਾਂ ਦੇ ਬੜਾ ਮਾਣ ਕਰਦੀ ਆ। ਤੇ ਬਸ ਇਹੀ ਸੁਨੇਹਾ ਹੈਗਾ ਕਿ ਅਸੀਂ they are good administrator, they are good officers, ਤੇ ਇੱਕ ਰਿਸਪੌਂਸਿਬਲ ਸਿਟੀਜ਼ਨ ਬਣ ਕੇ, ਉਹ ਰੋਡ ਦਾ ਕਸਟੋਡੀਅਨ ਬਣ ਕੇ ਅਸੀਂ ਆਪਾਂ ਜਿੰਨਾ ਕੁ ਅਸੀਂ ਪੰਜਾਬ ਦੀ ਤਰੱਕੀ ਲਈ, ਪੰਜਾਬ ਦੀ ਬਿਹਤਰੀ ਲਈ ਅਸੀਂ ਆਪਾਂ ਉਹਨਾਂ ਕੋਲ ਹੈਲਪ ਲੈ ਸਕਦੇ, ਅਸੀਂ ਆਪਾਂ ਲਵਾਂਗੇ। ਸੋ ਇਹੀ ਸੀ ਅੱਜ ਜਿਹੜਾ ਮਿਸ਼ਨ ਸੀ ਅੱਜ ਦਾ, ਪੰਜਾਬ ਸੜਕ ਸਾਫ਼ ਮਿਸ਼ਨ, ਸਫਾਈ ਮਿਸ਼ਨ, ਉਹਦੇ ਰਿਲੇਟਡ ਅਸੀਂ ਆਪਾਂ ਪ੍ਰੈਸ ਕਾਨਫਰੰਸ ਕੀਤੀ। ਤੇ ਮੈਂ ਤੁਹਾਡਾ ਇੱਕ ਵਾਰੀ ਫਿਰ ਸਾਰਿਆਂ ਦੇ ਇੱਥੇ ਪਹੁੰਚਣ ਤੇ ਤੁਹਾਡਾ ਧੰਨਵਾਦ ਕਰਦਾ ਤੇ ਤੁਹਾਡਾ ਸਵਾਗਤ ਕਰਦਾ, and any questions we can take on ਜੀ।
ਸੜਕਾਂ ਬਣਾਉਣ ਦੀ ਜ਼ਿੰਮੇਵਾਰੀ ਸਰਕਾਰ ਦੀ ਹੈ, ਉਹਦੇ ਰੱਖ ਰਖਾਵ ਦੀ ਵੀ ਸਰਕਾਰ ਦੀ ਹੈ, ਇਹਦੇ 'ਚ ਅਫਸਰ ਕੀ ਕਰਨਗੇ?
ਜੀ, ਦੇਖੋ ਜੀ, ਬਣਾਉਣ ਦੀ ਵੀ ਜ਼ਿੰਮੇਵਾਰੀ ਸਰਕਾਰ ਦੀ ਹੈਗੀ ਆ ਤੇ ਇਹਨੂੰ ਸਿਰਫ ਅਸੀਂ ਆਪਾਂ ਇਹਦੀ ਬੈਟਰ ਮੋਨੀਟਰਿੰਗ ਵਾਸਤੇ, ਇਹਦੀ ਹੋਰ ਇਹਨੂੰ ਵਧੀਆ ਢੰਗ ਨਾਲ ਇਹਨੂੰ ਮੋਨੀਟਰ ਕਰਨ ਵਾਸਤੇ, ਤਾਂ ਕਿ ਜਿਹੜੀ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਹੈ, ਕਈ ਵਾਰ ਹੁੰਦਾ ਕਿ ਸਾਡੇ ਧਿਆਨ 'ਚ ਨਹੀਂ ਆਉਂਦਾ ਹੈਗਾ, ਤੇ ਪੁਆਇੰਟ ਟੂ ਪੁਆਇੰਟ, ਮਤਲਬ ਟੂ ਬੀ ਵੈਰੀ ਕਲੀਅਰ ਕਿ ਮੌਕੇ ਸੇ ਜਿੱਥੇ ਵੀ ਕੋਈ ਦਿੱਕਤ ਆਉਂਦੀ, ਸਾਨੂੰ ਉਹਦਾ ਸਾਡੇ ਕੋਲ ਸੁਨੇਹਾ ਆ ਜਾਵੇ ਤੇ ਉਹਦੀ ਜਦੋਂ ਵੀ ਸੁਨੇਹਾ ਸਾਨੂੰ ਲੱਗਦਾ ਕਿ ਅਸੀਂ ਆਪਾਂ ਉਹਨੂੰ ਆਪਾਂ ਸਹੀ ਦਰੁਸਤ ਕਰਾ ਸਕਦੇ ਆਪਾਂ।
ਸਥਾਨਕ ਸਰਕਾਰਾਂ ਵਿਭਾਗ ਨੇ ਸਥਾਨਕ ਜਿਹੜੇ ਲੋਕਲ ਬਾਡੀ
ਸਰ, ਪੀਡਬਲਯੂਡੀ ਵੱਲੋਂ, ਸਰ, ਪੀਡਬਲਯੂ
ਵਨ
ਡਿਪਾਰਟਮੈਂਟ ਹੈ, ਉਹਨੇ ਹੱਥ ਖੜੇ ਕਰਤੇ ਨੇ, ਉਹਦੇ ਤੇ ਕੰਮ ਨਹੀਂ ਹੋ ਰਿਹਾ।
ਸਰ, ਪ੍ਰੋਪਰ ਇੱਕ ਮਹਿਕਮਾ ਹੈਗਾ ਪੀਡਬਲਯੂਡੀ ਮਹਿਕਮਾ ਹੈ, ਕਿ ਮਹਿਕਮਾ ਨਹੀਂ ਕੋਈ ਇਸ ਤਰੀਕੇ ਦੀ ਜਾਣਕਾਰੀ ਦਿੰਦਾ, ਮੋਨੀਟਰ ਕਰ ਰਿਹਾ ਸਹੀ? ਤੇ ਅਫਸਰਾਂ ਨੂੰ ਇਹ ਡਿਊਟੀ ਲਾਉਣੀ ਪੈ ਰਹੀ ਆ ਉਹਨਾਂ ਦੀ ਡਿਊਟੀ, ਕਿਉਂਕਿ ਪੰਜਾਬ ਦੇ ਵਿੱਚ ਤਾਂ ਹਜ਼ਾਰਾਂ ਕਿਲੋਮੀਟਰ ਸੜਕ ਆ, ਇੱਕ ਅਫਸਰ ਨੂੰ 10 ਕਿਲੋਮੀਟਰ ਸੜਕ ਦੇ ਵੀ ਦਿਓਗੇ ਤਾਂ ਬਾਕੀ ਹਜ਼ਾਰਾਂ ਕਿਲੋਮੀਟਰ ਸੜਕਾਂ ਦੇ ਮੋਨੀਟਰਿੰਗ ਕਿਵੇਂ ਹੋਏਗੀ?
ਜੀ।
ਇਹ ਦੋ ਸਵਾਲ।
ਜੀ, ਨਹੀਂ, ਸਹੀ ਗੱਲ ਆ। ਦੇਖੋ, ਐਜ਼ ਏ ਰਿਸਪੌਂਸਿਬਲ ਸਿਟੀਜ਼ਨ ਉਹ ਸਾਡੀ ਜ਼ਿੰਮੇਵਾਰੀ ਬਣਦੀ ਹੈਗੀ ਆ। ਜੋ ਡਿਪਾਰਟਮੈਂਟ ਨੇ ਕੰਮ ਕਰਨਾ ਕਰਨਾ ਹੀ ਕਰਨਾ, ਸਰਕਾਰ ਨੇ ਕੰਮ ਕਰਨਾ ਹੀ ਕਰਨਾ ਹੈਗਾ। ਅਸੀਂ ਇਹੀ ਚਾਹੁੰਦੇ ਕਿ ਜਿਹੜੇ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੀ ਜ਼ਿੰਮੇਵਾਰੀ ਜਿਹੜੀ ਅਸੀਂ ਉਹ ਨਿਭਾਉਣੀ ਆ, ਉਹ ਵੀ ਆਪਾਂ ਉਹਨੂੰ ਸਹੀ ਤਰੀਕੇ ਨਾਲ ਨਿਭਾ ਕੇ ਅਸੀਂ ਜਿਹੜੀ ਵੀ ਪ੍ਰੋਬਲਮ ਸੜਕਾਂ ਤੇ ਆਉਂਦੀ ਜਾਂ ਕਿਤੇ ਗੰਦਗੀ ਦੀ ਆਉਂਦੀ ਜਾਂ ਲਾਈਟਨਿੰਗ ਦੀ ਆਉਂਦੀ ਜਾਂ ਪੋਟ ਹੋਲਸ ਦੀ ਆਉਂਦੀ ਆ, ਉਹਨੂੰ ਆਪਾਂ ਸਹੀ ਕਰੀਏ। ਜੀ।
ਮੰਤਰੀ ਸਾਹਿਬ, ਤੁਸੀਂ ਵੀ, ਮੰਤਰੀ ਸਾਹਿਬ, ਇੱਕ ਮਿੰਟ ਜੀ, ਤੁਸੀਂ ਵੀ
ਮੰਤਰੀ ਜੀ, ਮੰਤਰੀ ਜੀ,
ਜੀ।
ਜ਼ਿੰਮੇਵਾਰੀ ਸਮਝ ਲਈ, ਤੁਸੀਂ ਕਿਹਾ ਕਿ ਲੋਕ ਵੀ ਜ਼ਿੰਮੇਵਾਰੀ ਸਮਝਣ, ਪਰ ਜਿਹੜੇ ਅਸਲੀ ਜ਼ਿੰਮੇਵਾਰ ਆਲਰੇਡੀ ਇਹਦੇ ਲਈ ਹੈਗੇ ਨੇ, ਜਿਨ੍ਹਾਂ ਨੇ ਉਹ ਸੜਕ ਦੀ ਜ਼ਿੰਮੇਵਾਰੀ ਨਿਭਾਉਣੀ ਹੈ, ਜਿਹੜੇ ਉਹ ਨਹੀਂ ਨਿਭਾ ਰਹੇ, ਫਿਰ ਉਹਨਾਂ ਦਾ ਕੀ ਕਰਨਾ ਜੀ?
ਨਹੀਂ, ਮੈਂ ਗੱਲ ਕਰ ਰਿਹਾ ਸਫਾਈ ਦੀ।
ਉਹਨਾਂ ਦਾ ਕੰਮ ਆਪਾਂ ਸੈਕੰਡਰੀ ਨੂੰ ਲੈ
ਜੀ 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 ਜੀ।
ਲੋਕਲ ਬਾਡੀਜ਼ ਡਿਪਾਰਟਮੈਂਟ ਨੇ ਕਰਨੀ ਹੈ ਨਾ ਜੀ ਸਫਾਈ, ਸੈਨਿਕ ਤੁਸੀਂ ਭਰਤੀ ਕੀਤੇ ਹੋਏ ਨੇ।
ਉਹਨਾਂ ਦੀ ਜ਼ਿੰਮੇਵਾਰੀ ਤੈਅ ਹੋ ਰਹੀ ਹੈ, ਉਹਨਾਂ ਤੇ ਕੋਈ ਕਾਰਵਾਈ ਹੋਵੇਗੀ ਜਿਹਨੇ ਨਹੀਂ ਨਿਭਾਈ ਜ਼ਿੰਮੇਵਾਰੀ, ਤਾਂ ਕਿ ਆਪਾਂ ਨੂੰ ਐਡ ਆਨ ਬੰਦੇ ਲਾਉਣੇ ਪੈ ਰਹੇ?
ਨਹੀਂ ਹੋਏਗੀ, ਕਿਉਂ ਨਹੀਂ ਹੋਏਗੀ? ਜਿੱਥੇ ਵੀ ਲੱਗਿਆ ਕਿ ਕੋਈ ਬੰਦਾ ਇਰਰਿਸਪੌਂਸੀਬਲ ਕੰਮ ਕਰ ਰਿਹਾ ਜਾਂ ਨਹੀਂ ਕੰਮ ਕਰ ਰਿਹਾ ਹੈਗਾ ਜਾਂ ਜ਼ਿੰਮੇਵਾਰੀ ਨਹੀਂ ਨਿਭਾ ਰਿਹਾ, ਇੱਕ ਤਰ੍ਹਾਂ ਦੇ ਚੈੱਕ ਹੀ ਹੈਗਾ, ਮੋਨੀਟਰ ਚੈੱਕ ਹੀ ਹੈਗਾ।
ਤਾਂ ਹੀ ਲਾਉਣੇ ਪਏ ਨੇ ਜੀ, ਤਾਂ ਹੀ ਤੁਹਾਨੂੰ ਅਪਡੇਟ ਕਰਨਾ ਪਿਆ ਕਿ ਉਹ ਜ਼ਿੰਮੇਵਾਰੀ ਨਹੀਂ ਸੀ ਨਿਭਾ ਰਹੇ।
ਜੀ ਜੀ ਜੀ
ਉਹਦੇ ਕਿਸੇ ਤੇ ਕੁਝ ਹੋਇਆ, ਕੋਈ ਬੰਦੇ ਆਇਡੈਂਟੀਫਾਈ ਹੋਏ ਕਿ ਆਹ ਏਰੀਏ ਦੇ ਵਿੱਚ ਕੰਮ ਸਹੀ ਨਹੀਂ ਹੈ, ਤਾਂ ਕਰਕੇ ਤੁਹਾਨੂੰ ਇਹ ਨਵਾਂ ਪ੍ਰੋਜੈਕਟ ਲਿਆਉਣਾ ਪਿਆ?
ਜੀ ਜੀ ਹੂੰ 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 ਜੀ।
नहीं, कोई कार्रवाई आपकी तरफ से?
ਦੇਖੋ, ਮੈਂ ਚਲੋ ਜਸਟ ਆਨਸਰ ਮੀ। ਤਕਰੀਬਨ 2 ਹਫ਼ਤੇ ਤੋਂ ਮੈਂ ਗਰਾਊਂਡ ਤੇ ਉਤਰ ਰਿਹਾ। ਤੁਸੀਂ ਦੇਖਿਆ ਹੋਣਾ, ਫਗਵਾੜੇ ਗਏ ਸੀ ਅਸੀਂ, ਡੇਰਾ ਬੱਸੀ ਗਏ ਸੀ, ਆਪਾਂ ਕਰਤਾਰਪੁਰ ਸਾਹਿਬ ਗਏ ਸੀ, ਜਿੱਥੇ ਸਾਨੂੰ ਲੱਗਿਆ ਕਿ ਐਕਸ਼ਨ ਦੀ ਲੋੜ ਹੈਗੀ ਆ। ਵਾਕਈ ਇਹ ਗੱਲ ਸਹੀ ਹੈ ਕਿ ਜੇ ਅਸੀਂ ਆਫਿਸ 'ਚ ਮੀਟਿੰਗ ਕਰਦੇ, ਦਫ਼ਤਰਾਂ 'ਚ ਮੀਟਿੰਗ ਕਰਦੇ ਤੇ ਸਾਨੂੰ ਸਭ ਕੁਝ ਚੰਗਾ ਹੀ ਦਿਖਦਾ ਹੈ, ਚੰਗਾ ਹੀ ਦੱਸਿਆ ਜਾਂਦਾ ਹੈਗਾ। ਤੇ ਇਸੇ ਕਰਕੇ ਅਸੀਂ ਖੁਦ ਮੈਂ ਗਰਾਊਂਡ ਤੇ ਉਤਰਿਆ ਹੈਗਾ। ਤੇ ਤੁਸੀਂ ਸਹੀ ਸਵਾਲ ਕੀਤਾ ਕਿ ਤੁਸੀਂ ਕੋਈ ਇਹ ਤੇ ਕੀ ਐਕਸ਼ਨ ਕੀਤਾ। ਮੈਂ ਦੱਸਣਾ ਚਾਹੂੰਗਾ ਕਿ ਅਸੀਂ ਡੇਰਾਬੱਸੀ ਜਦੋਂ ਗਏ ਸੀ, ਜਿਹੜੇ ਈਓ ਸਾਹਿਬਾਨ ਸੀਗੇ, ਬੜੀ ਗੰਦਗੀ ਸੀਗੀ ਉੱਥੇ, ਪਾਣੀ ਦੀ ਬੜੀ ਪ੍ਰੋਬਲਮ ਸੀ, ਸੀਵਰੇਜ ਦੀ ਬੜੀ ਪ੍ਰੋਬਲਮ ਸੀ। ਅਸੀਂ ਉਹਨੂੰ ਉੱਥੇ ਮੌਕੇ ਤੇ ਸਸਪੈਂਡ ਕੀਤਾ। ਜਿਹੜੀ ਸੀਵਰੇਜ ਬੋਰਡ ਦੇ ਸਾਡੇ ਜਿਹੜੇ ਕਰਮਚਾਰੀ ਸੀ, ਅਧਿਕਾਰੀ ਸੀਗੇ, ਉਹਨਾਂ ਨੂੰ ਵੀ ਅਸੀਂ ਸ਼ੋਕੋਸ ਨੋਟਿਸ ਕੀਤਾ। ਤੇ ਇਹ ਬਿਲਕੁਲ ਕਲੀਅਰ ਹੈਗਾ, ਜਿਹੜੇ ਲਾਊਡ ਮੈਸੇਜ ਹੈਗਾ ਕਿ ਅਸੀਂ ਜਿਹੜਾ ਸਾਡਾ ਮਹਿਕਮਾ ਹੈਗਾ ਲੋਕਲ ਬਾਡੀਜ਼, ਸਫਾਈ ਨਾਲ ਰਿਲੇਟਡ ਹੈਗਾ, ਪਾਣੀ ਨਾਲ ਰਿਲੇਟਡ ਹੈਗਾ, ਸੀਵਰੇਜ ਨਾਲ ਰਿਲੇਟਡ ਹੈਗਾ, ਲਾਈਟਸ ਨਾਲ ਰਿਲੇਟਡ ਹੈਗਾ। ਕਿਤੇ ਵੀ ਕੋਈ ਕੁਤਾਹੀ ਹੋਵੇ ਜਾਂ ਕਿਤੇ ਵੀ ਗਲਤੀ ਹੋਵੇ, ਉਹ ਬਖਸ਼ਣਹਾਰ ਨਹੀਂ ਹੈਗਾ। ਉਹ ਬਿਲਕੁਲ ਜੀ।
मंत्री साहब, आप जहाँ जाते
ਡਾਕਟਰ ਸਾਹਿਬ, ਮੰਤਰੀ ਸਾਹਿਬ, ਮੰਤਰੀ ਸਾਹਿਬ,
ਜੀ
हैं, आप लोग अभी जहां जहां भी गए, फगवाड़ा गए, अमृतसर
ਮੰਤਰੀ ਸਾਹਿਬ,
ਜੀ ਜੀ।
गए, जिस दिन आप लोग सफाई कर्मचारियों के साथ सफाई कर रहे हैं उस दिन होता है, लेकिन उसके बाद जो फॉलोअप है कुछ नहीं। लोग परेशान है कि दिखावे के लिए आप लोग साफ सफाई कर रहे हैं, आपके मंत्री विधायक जाते हैं वहां पे सफाई करते हैं, 2 घंटे 1 घंटे रहते हैं, तब तक सब कुछ सही रहता है। उसके अगले दिन अगर आप दोबारा उसका चेक करें तो वहां सब कुछ पूरी तरीके से वो डिरेल हो जाता है। तो सिर्फ ये दिखावे का सब कुछ चल रहा है ग्राउंड पे कुछ है?
नहीं, ऐसा कुछ नहीं होगा, होगा, होगा डेफिनेटली।
क्योंकि लोग यही शिकायत करते हैं।
इसलिए हमें जमीन पर उतरना पड़ा है। कोई ऐसा कोई पॉइंट नहीं हम वहां नहीं जा सकते, नहीं नहीं जाता हूं। Just to make ensure to उनका लोगों का कॉन्फिडेंस जीतने के लिए, उनको बताने के लिए हम ग्राउंड पर हैं। ये हम काम पे it
इसका मतलब अधिकारी काम नहीं कर
ਮੰਤਰੀ ਸਾਹਿਬ,
will continue, it will continue.
रहे थे, इसका मतलब अधिकारी नहीं काम कर रहे थे, इसलिए आप लोगों को जाना पड़ा।
ਮੰਤਰੀ ਸਾਹਿਬ, ਮੰਤਰੀ ਸਾਹਿਬ, ਮੰਤਰੀ ਸਾਹਿਬ, ਸੈਲਰੀ ਪਹਿਲੇ ਹੀ ਆਫੀਸਰ ਤੋਂ
सफाई
ਵਨ ਵਨ
ਆਮ ਲੋਕਾਂ ਦੀ ਪਹਿਲੇ ਹੀ ਸ਼ਿਕਾਇਤ ਰਹਿੰਦੀ ਹੈ ਕਿ ਆਫੀਸਰ ਆਪਣੇ ਡਿਪਾਰਟਮੈਂਟ 'ਚ ਬੈਠ ਕੇ ਕੰਮ ਨਹੀਂ ਕਰਦੇ।
ਜੀ ਜੀ
ਹੁਣ ਤੁਸੀਂ ਉਹਨਾਂ ਨੂੰ ਸੜਕਾਂ ਗੋਦ ਦੇਣ ਜਾ ਰਹੇ ਹੋ, ਤੁਹਾਨੂੰ ਲੱਗਦਾ ਕਿ ਜਿਹੜੇ ਅਫਸਰ ਸਾਹਿਬਾਨ ਆਪਣੇ ਦਫ਼ਤਰਾਂ 'ਚ ਬੈਠ ਕੇ ਕੰਮ ਨਹੀਂ ਕਰਦੇ, ਆਮ ਜਨਤਾ ਉਹਨਾਂ ਤੋਂ ਦੁਖੀ ਹੈ, ਈਵਨ ਕਿ ਕਈ ਐਮਐਲਏ ਵੀ ਦੁਖੀ ਹੈ, ਉਹਨਾਂ ਦੇ ਵੀ ਕੰਮ ਨਹੀਂ ਹੁੰਦੇ, ਉਹ ਅਫਸਰ ਗੋਦ ਲੈ ਕੇ ਸੜਕਾਂ ਤੇ ਕਿਵੇਂ ਕੰਮ ਕਰਨਗੇ?
ਨਹੀਂ, ਮੈਂ ਦੱਸ ਦਿੰਦਾ ਉਹਦੇ ਚ ਆਪਾਂ ਕੀ ਕਰ ਰਹੇ ਹਾਂ। ਅਸੀਂ ਉਹਨਾਂ ਨੂੰ ਇਹ ਨਹੀਂ ਕਹਿ ਰਹੇ ਕਿ ਤੁਸੀਂ ਇੰਨੇ ਤੋਂ ਲੈ ਕੇ ਇੰਨੇ ਤੱਕ ਤੁਸੀਂ ਸੜਕ ਦਾ ਦੌਰਾ ਕਰੋ। ਤੁਸੀਂ ਜਿੱਦਾਂ ਹੁਣ ਮੈਂ ਸਪੋਜ਼ ਆਮ ਐ ਆਫੀਸਰ, ਮੈਂ ਹੁਸ਼ਿਆਰਪੁਰ ਲੱਗਾ ਹੋਇਆ, ਮੇਰੀ ਪੋਸਟਿੰਗ ਹੈਗੀ ਆ, ਜਾਂ ਮੈਨੂੰ ਫਗਵਾੜੇ ਜਾਣਾ ਪੈਂਦਾ, ਮੇਰੀ ਡਿਊਟੀ ਉੱਥੇ ਹੈਗੀ ਆ, ਤੇ ਔਨ the ਵੇ ਅਸੀਂ ਟਰੈਵਲ ਤਾਂ ਕਰਦੇ ਕਰਦੇ ਸਾਰੇ ਸਾਡੇ ਅਫਸਰ ਸਾਹਿਬਾਨ, ਜ਼ਰੂਰੀ ਨਹੀਂ ਕਿ ਸਾਡੇ ਸਾਰੇ ਅਫਸਰ ਸਾਹਿਬਾਨ ਲੋਕਲ ਹੈਗੇ ਨੇ, ਜਿੱਥੇ ਜਿੱਥੇ ਉਹ ਟਰੈਵਲ ਕਰਦੇ ਨੇ, ਡੂਰਿੰਗ ਆਫਿਸ ਟਾਈਮ ਜਾਂਦੇ ਨੇ, ਆਪਣੇ ਦਫ਼ਤਰ ਜਾਂਦੇ ਨੇ, ਉਹ ਉਸੇ ਦੌਰਾਨ ਸਵੇਰੇ ਵੀ ਇੱਕ ਗੇੜਾ ਲੱਗ ਜਾਓ ਕਿ ਸ਼ਾਮ ਨੂੰ ਗੇੜਾ ਲੱਗ ਜਾਓ। ਵੀ are not saying ਕਿ ਸਪੈਸੀਫਾਈ ਤੁਸੀਂ ਜਾ ਕੇ ਦੌਰਾ ਕਰੋ, ਤੁਸੀਂ ਏਦਾਂ ਕਰੋ।
ਸਰ, ਸਵਾਲ ਪਹਿਲੇ ਸਹੀ ਸੀਗਾ ਕਿ ਪਹਿਲੇ ਤੁਸੀਂ ਸਕੂਲ ਗੋਦ ਦਿੱਤੇ ਜੀ ਅਫਸਰਾਂ ਨੂੰ, ਹੁਣ ਤੁਸੀਂ ਸੜਕਾਂ ਗੋਦ ਦਿੱਤੀਆਂ। ਸਰਕਾਰ ਕੀ ਕਰ ਰਹੀ ਹੈ ਜੀ? ਅਫਸਰ ਹੀ ਸਾਰਾ ਕੁਝ ਗੋਦ ਲੈਣਗੇ ਤਾਂ।
ਰਵਜੋਤ ਜੀ, ਰਵਜੋਤ ਜੀ,
ਜੀ ਯਾ
ਸਾਰੀ ਸਰਕਾਰ ਚੰਡੀਗੜ੍ਹ 'ਚ ਬੈਠੀ ਹੈ, ਸਾਰੇ ਅਫਸਰ ਚੰਡੀਗੜ੍ਹ 'ਚ ਬੈਠੇ ਹੈ।
ਜੀ।
ਚੰਡੀਗੜ੍ਹ ਤੋਂ ਨਿਕਲ ਕੇ ਪਹਿਲਾ ਸ਼ਹਿਰ ਆਉਂਦਾ ਹੈਗਾ ਜੀ ਜ਼ੀਰਕਪੁਰ। ਤੁਸੀਂ ਉੱਥੋਂ ਦੀਆਂ ਸੜਕਾਂ ਦੇਖ ਲਓ, ਉੱਥੋਂ ਦਾ ਸੀਵਰੇਜ ਦੇਖ ਲਓ, ਉੱਥੋਂ ਦੀ ਸਫਾਈ ਦੇਖ ਲਓ, ਉੱਥੇ ਤੁਸੀਂ ਪਾਣੀ ਦੀ ਸਪਲਾਈ ਦੇਖ ਲਓ, ਬੇੜਾ ਗਰਕ ਹੈ। ਤੁਸੀਂ ਸੋਚੋ ਕਿ ਤੁਸੀਂ ਆਪਣੇ ਪੰਜਾਬ ਦਾ ਪਹਿਲਾ ਸ਼ਹਿਰ ਨਹੀਂ ਸੁਧਾਰ ਸਕੇ, ਇਸ ਤੋਂ ਅੱਗੇ ਪੰਜਾਬ ਦਾ ਕੀ ਹਾਲ ਹੋਏਗਾ?
ਨਹੀਂ, you are right. ਜੀ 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 ਜੀ। ਨਹੀਂ, ਮੈਂ ਉਹੀ ਮੈਂ ਇਹੀ ਜੀ ਜੀ
ਖਰੜ ਹੋਇਆ, ਜ਼ੀਰਕਪੁਰ ਹੋਇਆ, ਪਹਿਲੇ ਸ਼ਹਿਰ।
ਮੈਂ ਇਹੀ ਕਹਿ ਕੇ ਹਟਿਆ ਪਹਿਲਾਂ ਕਿ ਜਦੋਂ ਵੀ ਅਸੀਂ ਚਾਹੇ ਹੈੱਡਕੁਆਟਰ ਮੀਟਿੰਗ ਕਰ ਲਓ, ਕਿਤੇ ਆਫਿਸ ਮੀਟਿੰਗ ਕਰ ਲਓ, ਸਾਨੂੰ ਸਭ ਕੁਝ ਕਾਗਜ਼ਾਂ 'ਚ ਵੀ ਚੰਗਾ ਦਿਖਦਾ ਹੈਗਾ, ਚੰਗਾ ਦਿਖਾਇਆ ਜਾਂਦਾ ਹੈਗਾ, ਪ੍ਰੈਜੈਂਟੇਸ਼ਨ ਤੇ ਵੀ ਚੰਗਾ ਦਿਖਾਇਆ ਜਾਂਦਾ ਹੈਗਾ, ਬੁੱਕਸ ਵੀ ਸਭ ਕੁਝ ਚੰਗਾ ਹੀ ਹੁੰਦਾ। ਪਰ ਇਸੇ ਕਰਕੇ ਸਾਨੂੰ ਗਰਾਊਂਡ ਤੇ ਉਤਰਨਾ ਪੈਣਾ, ਵਾਕਈ ਚੈੱਕ ਕਰੀਏ ਕਿ ਜੋ ਚੰਗਾ ਸਾਨੂੰ ਦੱਸ ਰਹੇ, ਦਿਖਾ ਰਹੇ ਆ, ਵਾਕਈ ਗਰਾਊਂਡ ਤੇ ਹੈ ਕਿ ਨਹੀਂ ਹੈ। ਤੇ ਅਸੀਂ ਲੱਗੇ ਹੋਏ ਹਾਂ, ਅਸੀਂ ਇਸੇ ਕਰਕੇ ਗਰਾਊਂਡ ਤੇ ਅਸੀਂ ਆਪਾਂ
ਜਿਹੜੇ ਅਫਸਰਾਂ ਨੂੰ ਤੁਸੀਂ ਜ਼ਿੰਮੇਵਾਰੀ ਦੇ ਰਹੇ ਹੋ
ਤੁਸੀਂ ਅਫਸਰਾਂ ਤੋਂ ਕਰਾ ਰਹੇ ਹੋ, ਜਿਹੜੇ ਅਫਸਰਾਂ ਤੋਂ ਮੋਨੀਟਰਿੰਗ ਕਰਾ ਰਹੇ ਹੋ, ਇਹ ਪੋਲੀਟੀਕਲ ਜਿਹੜੇ ਤੁਹਾਡੇ ਰਿਪਰੈਜ਼ੈਂਟੇਟਿਵ ਨੇ ਉਹਨਾਂ ਤੋਂ ਕਰਾਉਣੀ ਚਾਹੀਦੀ ਹੈ ਜਾਂ ਸਵੱਛ ਭਾਰਤ ਐਪ ਆਲਰੇਡੀ ਹੈਗੀ, ਉਹ ਆਮ
ਨਹੀਂ, ਵਿੱਚ ਹੈਗੇ, ਉਹੀ ਮੈਂ ਦੱਸ ਰਿਹਾ। ਇਹਦੇ ਵਿੱਚ ਮੈਂ ਖੁਦ ਸਾਡੇ ਲੋਕਲ ਐਮਐਲਏ ਸੀ ਮੈਂ ਦੱਸਿਆ ਹੈਗਾ, ਉਹ ਵੀ ਵਿੱਚ ਸਾਰੇ ਕਹਿੰਦੇ ਮੋਨੀਟਰਿੰਗ ਕਰਨਗੇ, ਉਹ ਵੀ ਜਿਹੜੇ ਗਰੁੱਪਸ ਬਣਨਗੇ, ਜੇ ਡਾਟਾ ਆਊਗਾ, ਇਨਫੋਰਮੇਸ਼ਨ ਆਊਗੀ, ਉਹ ਵੀ ਮੋਨੀਟਰ ਕਰਨਗੇ, ਉਹ ਵੀ ਵਿੱਚ ਇਨਵੋਲਵਡ ਹੈਗੇ ਜੀ। ਜੀ ਚਲਿਏ, ਚਲੋ ਜੀ ਜੀ ਹਾਂਜੀ
ਅੱਜ
ਹਾਂ ਚਲੋ ਚਲੋ ਲਾਸਟ
ਸੜਕ ਦੇ ਮਸਲੇ
ਲਾਸਟ ਕੁਐਸਚਨ ਹੈ ਜੀ।
ਸੜਕ ਦੇ ਮਸਲੇ ਨੂੰ ਲੈ ਕੇ ਖੁਦ ਮੁੱਖ ਮੰਤਰੀ ਨੂੰ ਇੰਟਰਵੀਨ ਕਰਨਾ ਪਿਆ, ਅਧਿਕਾਰੀਆਂ ਨੂੰ ਝਾੜ ਲਾਈ ਹੈ, ਨਾਲੇ ਕਿਹਾ ਕਿ ਜਿਹੜੇ ਠੇਕੇਦਾਰ ਪ੍ਰੋਪਰ ਕੰਮ ਨਹੀਂ ਕਰ ਰਹੇ ਉਹਨਾਂ ਨੂੰ ਬਲੈਕ ਲਿਸਟ ਕਰੋ। ਤੁਸੀਂ ਉਨ੍ਹੀਂ ਅਫਸਰਾਂ ਨੂੰ ਕਹਿ ਰਹੇ ਹੋ ਕਿ ਤੁਸੀਂ ਨਿਗਰਾਨੀ ਕਰੋ, ਬਲੈਕ ਲਿਸਟ ਕਰਨ ਦਾ ਕੰਮ ਤੇ ਅਫਸਰ ਕਰ ਨਹੀਂ ਰਹੇ। ਸੜਕਾਂ ਦੀ ਹਾਲਤ ਤੁਸੀਂ ਪੰਜਾਬ ਦੇ ਵਿੱਚ ਜਾ ਕੇ ਦੇਖੋ। ਅੱਜ ਖੁਦ ਮੁੱਖ ਮੰਤਰੀ ਨੂੰ ਕਹਿਣਾ ਪਿਆ ਕਿ ਹੁਣ ਅਗਰ ਐਕਸ਼ਨ ਨਹੀਂ ਹੋਇਆ ਤੇ ਫਿਰ ਮੁੱਖ ਮੰਤਰੀ ਖੁਦ ਐਕਸ਼ਨ ਲੈਣਗੇ। ਫਿਰ ਤੁਹਾਡਾ ਮਹਿਕਮਾ ਕੀ ਕਰ ਰਿਹਾ, ਤੁਹਾਡੇ ਅਫਸਰ ਕੀ ਕਰ ਰਹੇ ਨੇ?
ਨਹੀਂ, ਅਸੀਂ ਲੱਗੇ ਹੋਏ ਹਾਂ, ਕੋਈ ਇਦਾਂ ਦੀ ਗੱਲ ਨਹੀਂ। ਤੇ ਮੈਂ ਜ਼ਰੂਰ ਤੁਹਾਨੂੰ ਮੀਡੀਅਮ ਰਾਹੀਂ ਜੀ। ਹਾਂ, ਨਹੀਂ, ਅਸੀਂ ਉਹਨਾਂ ਦੇ ਉੱਪਰ ਬੈਠੇ ਆ। ਇਹ ਤਾਂ ਹੈ ਨਹੀਂ ਗੋਦ ਦੇ ਕੇ ਸਭ ਕੁਝ ਦੇਤਾ ਜੀ।
ਕਹਾਣੀ ਸੁਣਾਉਂਦੇ ਨੇ ਚਾਦਰ ਫੜਾਉਣ ਵਾਲੀ ਜੀ, ਚਾਦਰ ਉਹਨਾਂ ਨੂੰ ਫੜਾਉਣ ਜਾ ਰਹੇ ਹੋਗੇ ਸ਼ਾਇਦ ਜਿੰਨਾ
ਨਹੀਂ, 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 ਅਸੀਂ ਉੱਪਰ ਹੈਗੇ ਆ, ਮੈਂ ਖੁਦ ਹੈਗਾ ਜੀ।
ਗੋਦ ਦੇ ਕੇ ਚੱਲੂਗੀ ਜਾਂ ਖੁਦ ਵੀ ਕੁਝ ਕਰੂਗੀ?
ਜੀ।
ਸਰਕਾਰ ਅਫਸਰਾਂ ਨੂੰ ਤਾਂ ਤੁਸੀਂ ਸਿੱਧੇ ਤੌਰ ਤੇ ਮੌਕਾ ਦੇ ਰਹੇ ਹੋ, ਉਹ ਦਫ਼ਤਰ ਨਹੀਂ ਮਿਲਣਗੇ, ਉਹ ਕਹਿਣਗੇ ਅਸੀਂ ਸੜਕ ਦੇਖਣ ਗਏ।
ਜੀ। ਜੀ। ਨਹੀਂ, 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 ਉਹੀ ਮੈਂ ਕਿਹਾ, you didn't get my point, ਕਿ ਜਦੋਂ ਉਹਨਾਂ ਨੇ ਆਫਿਸ ਟਾਈਮ ਜਾਣਾ ਹੈ, ਉਦੋਂ ਦੀ ਅਸੀਂ ਕਹਿ ਰਹੇ ਮੋਨੀਟਰਿੰਗ ਕਰਨੀ ਹੈਗੀ ਆ। ਤੇ ਇਹ ਤੁਸੀਂ ਆਪਣੇ ਮਨ ਚੋਂ ਖਿਆਲ ਕਰ ਦਿਓ ਕਿ ਸਭ ਕੁਝ ਉਹਨਾਂ ਨੂੰ ਕੀ ਦੇਤਾ ਹੈਗਾ। ਅਸੀਂ ਬੈਠੇ ਹਾਂ ਆਪਾਂ, ਸਾਡੇ ਰਿਪਰੈਜ਼ੈਂਟੇਟਿਵ ਐਮਐਲਏ ਸਾਰੇ ਨਾਲ ਆਬਜ਼ਰਵ ਕਰ ਰਹੇ ਨੇ, ਅਸੀਂ ਨਾਲ ਬੈਠੇ ਨੇ ਜੀ।
ਸਰ, ਮੈਂ ਤਿੰਨ ਵਾਰ ਇੱਕ ਸਵਾਲ ਪੁੱਛਿਆ, ਤਿੰਨ ਵਾਰ ਤੁਸੀਂ ਜਵਾਬ ਦਿੱਤਾ, ਪਲੀਜ਼ ਜਵਾਬ ਦੇ ਦਿਓ।
ਜੀ।
ਕੀ ਸਰਕਾਰ ਗੋਦ ਨਾਲ ਚੱਲੂਗੀ ਜਾਂ ਖੁਦ ਵੀ ਕੁਝ ਕਰੂਗੀ?
ਨਹੀਂ, ਖੁਦ ਵੀ ਕਰਾਂਗੇ, ਅਸੀਂ ਖੁਦ ਕਰਾਂਗੇ, ਕਿਉਂ ਨਹੀਂ ਕਰਾਂਗੇ? ਰਿਜ਼ਲਟਸ ਦੇਖਣਗੇ ਜੀ।